ਸ਼ਮਾਦਾਨ। Radio Punjab today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀਓ ਯਾਨੀ ਕਿ ਸਵਰਨ ਸਿੰਘ danewalia ਕੰਨੀਓ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ, ਕਾਫੀ ਚਰਚਾ ਹੈ navjot kaur sidhu ਦੀ ਕਿ ਉਹਨਾਂ ਨੂੰ ਵੇਅਰ ਹਾਊਸ ਦਾ ਜਿਹੜੀ ਕਾਰਪੋਰੇਸ਼ਨ ਉਹਦਾ ਚੇਅਰਪਰਸਨ ਨਿਯੁਕਤ ਕਰ ਦਿੱਤਾ। ਕਿੰਨਾ ਹਾਲਾਤਾਂ ਦੇ ਵਿੱਚ ਜਾਂ ਕਿਹੜੀਆਂ ਮਜਬੂਰੀਆਂ ਜਾਂ ਕਿਉਂ ਕੀਤਾ ਗਿਆ, ਇਹ ਵੀ ਇੱਕ ਲੋਕ ਸਵਾਲਾਤ ਕਰਦੇ ਨੇ।
ਦੇਖੋ danewalia ਸਾਹਿਬ, ਇਹਦੇ ਵਿੱਚ ਤਿੰਨ ਚਾਰ ਨੁਕਤਿਆਂ ਤੇ ਗੱਲ ਹੋ ਸਕਦੀ ਹੈ।
ਜੀ।
ਪਹਿਲਾਂ ਤਾਂ ਇਸ ਵੇਲੇ ਤੁਹਾਨੂੰ ਪਤਾ ਹੈ ਵੀ ਮੰਤਰੀ ਮੰਡਲ ਦੀ ਜਿਹੜੀ ਹੈ ਵਿਸਥਾਰ ਹੋਈ ਹੈ ਤੇ ਉਸ ਵਿਸਥਾਰ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿਧਾਇਕਾਂ ਦੇ ਦਰਮਿਆਨ ਕੁਝ ਬੇਚੈਨੀ ਪਾਈ ਜਾ ਰਹੀ ਹੈ, ਨਾਰਾਜ਼ਗੀ ਵੀ ਪਾਈ ਜਾ ਰਹੀ ਹੈ।
ਹੂੰ ਹੂੰ ਜੀ
ਕੁਝ ਵਿਧਾਇਕ ਕੱਲ੍ਹ
ਹੂੰ
ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਹੈ।
ਜੀ
ਅੱਜ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵੀ ਤੁਸੀਂ ਦੇਖੀਆਂ ਹੋਣਗੀਆਂ, ਪ੍ਰਿਯੰਕਾ ਗਾਂਧੀ ਦੇ ਨਾਲ ਖੜ ਕੇ ਉਹਨਾਂ ਨੇ ਤਸਵੀਰਾਂ ਵੀ ਖਿਚਵਾਈਆਂ।
ਹੂੰ ਹੂੰ ਤਸਵੀਰਾਂ ਵੀ ਖਿਚਵਾਈਆਂ, ਹਾਂਜੀ
ਉਹਨਾਂ ਨੇ ਵੀ ਇਸ ਗੱਲ ਦਾ ਉਲਾਂਭਾ ਦਿੱਤਾ ਹੈ ਕਿ ਪਛੜਿਆਂ ਨੂੰ ਤੇ ਦਲਿਤਾਂ ਨੂੰ ਪ੍ਰੋਪਰ ਨੁਮਾਇੰਦਗੀ ਨਹੀਂ ਮਿਲੀ। ਔਰ ਇੱਕ ਅਖਬਾਰ ਨੇ ਸੁਰਖੀ ਕੱਢੀ ਹੈ ਕਿ ਨਾਰਾਜ਼ ਵਿਧਾਇਕਾਂ ਨੂੰ ਮਨਾਉਣ ਦੇ ਜਿਹੜੇ ਯਤਨ ਸ਼ੁਰੂ ਹੋਏ ਹੈ, ਉਹ ਯਤਨ ਸਿੱਧੂ ਪਰਿਵਾਰ ਤੋਂ ਸ਼ੁਰੂ ਹੋਏ ਹੈ।
ਜੀ।
ਨਵਜੋਤ ਸਿੰਘ ਸਿੱਧੂ ਦੀ ਵਾਈਫ ਨੂੰ, ਨਾਂ ਵੀ ਕੁਦਰਤੀ ਤੌਰ ਤੇ ਉਹਦਾ ਨਵਜੋਤ ਕੌਰ ਹੈ, ਨਵਜੋਤ ਕੌਰ ਹੈ, ਉਹਨੂੰ ਵੇਅਰ ਹਾਊਸ ਕਾਰਪੋਰੇਸ਼ਨ ਦਾ ਚੇਅਰਪਰਸਨ ਥਾਪਿਆ।
ਇੱਕੋ ਜਿਹੀ ਹੈ, ਹਾਂਜੀ। ਹੂੰ ਹੂੰ
ਔਰ ਪੰਜਾਬੀ ਟ੍ਰਿਬਿਊਨ ਦੀ ਖਬਰ ਇਹ ਹੈ ਕਿ ਪਹਿਲਾਂ capt amrinder singh ਹੋਣੀ ਜਿਹੜਾ ਲੋਕਲ ਬਾਡੀ ਭਵਨ ਹੈ ਉੱਥੇ ਗਏ, ਉੱਥੇ ਬੈਠ ਕੇ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਸ਼ਾਮ ਨੂੰ ਦੋਨਾਂ ਮੀਆਂ ਬੀਬੀ ਨੂੰ ਬੁਲਾਇਆ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਮੌਜੂਦਗੀ 'ਚ ਉਹਨਾਂ ਨੂੰ ਪਹਿਲਾਂ ਡਾਇਰੈਕਟਰ ਤੇ ਫਿਰ ਚੇਅਰਪਰਸਨ ਦਾ ਵੇਅਰ ਹਾਊਸ ਦਾ ਨਿਯੁਕਤੀ ਪੱਤਰ ਦਿੱਤਾ।
ਜੀ ਜੀ ਹੂੰ
ਇਹ ਗੱਲ ਹੋ ਸਕਦੀ ਹੈ ਕਿਸੇ ਹੱਦ ਤੱਕ ਕਿ ਨਾਰਾਜ਼ਾਂ ਦੀ ਨਾਰਾਜ਼ਗੀ ਦੂਰ ਕਰਨੀ ਹੈ, ਪਰ ਨਾਲ ਦੂਜਾ ਪੱਖ ਵੀ ਹੈ।
ਜੀ ਹੂੰ ਹੂੰ
ਜਦੋਂ ਨਵਜੋਤ ਸਿੰਘ ਸਿੱਧੂ ਨੂੰ ਕਾਂਗਰਸ ਪਾਰਟੀ ਜੁਆਇਨ ਕਰਵਾਈ ਹੈ, ਉਸ ਵੇਲੇ navjot kaur sidhu ਅੰਮ੍ਰਿਤਸਰ ਤੋਂ ਵਿਧਾਇਕ ਸੀ।
ਜੀ ਜੀ ਹਾਂਜੀ
ਸੀਨੀਅਰਿਟੀ ਦੇ ਲਿਹਾਜ਼ ਨਾਲ ਜੇ ਦੇਖੀਏ ਆਪਾਂ, ਕਿਉਂਕਿ ਪਹਿਲਾਂ ਦੋ ਕੁ ਵਾਰੀ ਵਿਧਾਇਕ ਰਹਿ ਚੁੱਕੀ ਸੀ, ਉਹਦਾ ਹੱਕ ਬਣਦਾ ਸੀ ਵੀ ਉਹਨੂੰ ਵੀ ਟਿਕਟ ਦਿੱਤੀ ਜਾਵੇ।
ਹੂੰ ਹੂੰ
ਪਰ ਕਾਂਗਰਸ ਪਾਰਟੀ ਨੇ ਉਸ ਵੇਲੇ ਇੱਕ ਫਾਰਮੂਲਾ ਬਣਾਇਆ ਸੀ ਵੀ ਇੱਕ ਪਰਿਵਾਰ ਤੇ ਇੱਕ ਟਿਕਟ।
ਜੀ
ਉਸ ਵੇਲੇ ਫਿਰ ਇਹ ਬੀਬੀ ਨੂੰ ਕਿਹਾ ਗਿਆ ਸੀ ਕਿ ਕੋਈ ਗੱਲ ਨਹੀਂ, ਟਿਕਟ ਤਾਂ ਤੁਹਾਨੂੰ ਦੋਨੋਂ ਤੁਹਾਡੇ ਦੋਨਾਂ ਚੋਂ ਇੱਕ ਨੂੰ ਮਿਲਣੀ ਔਰ ਉਹ ਨਵਜੋਤ ਸਿੱਧੂ ਹੈ ਜਿਹਦਾ ਫੈਸਲਾ ਹੋ ਚੁੱਕਿਆ ਹੈ, ਤੁਹਾਨੂੰ ਟਿਕਟ ਨਹੀਂ ਦੇ ਸਕਦੇ, ਲੇਕਿਨ ਤੁਹਾਨੂੰ ਕਿਤੇ ਐਡਜਸਟ ਕਰਾਂਗੇ।
ਹੂੰ ਹੂੰ
ਇਹਨੂੰ ਦੂਜੇ ਨੁਕਤੇ ਤੋਂ ਦੇਖਿਆ ਜਾ ਸਕਦਾ ਹੈ ਕਿ ਜਿਹੜਾ ਵਾਅਦਾ ਕੀਤਾ ਸੀ ਉਹ ਐਡਜਸਟਮੈਂਟ ਹੋਈ ਹੈ।
ਜੀ
ਤੀਸਰਾ ਨੁਕਤਾ ਇੱਕ ਹੋਰ ਹੈ, ਉਹ ਇਹ ਹੈ ਕਿ ਪਿਛਲੇ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਇੱਕ ਕੇਂਦਰੀ ਧੁਰੀ ਬਣ ਗਿਆ ਸੀ, ਜਿਹਦੇ ਦੁਆਲੇ ਨਾਰਾਜ਼ ਵਿਧਾਇਕ ਹੈ ਜਿਹੜੇ ਸਾਰੇ ਅਕਤ ਘੁੰਮਣ ਲੱਗ ਪਏ ਸੀ, ਇਕੱਤਰ ਹੋਣੇ ਸ਼ੁਰੂ ਹੋ ਗਏ ਸੀ।
ਜੀ। ਹਾਂਜੀ, ਘੁੰਮਣ ਲੱਗ ਪਏ ਸੀ।
ਤੁਸੀਂ ਪੜ੍ਹਿਆ ਵੀ ਹੈ, ਸੁਣਿਆ ਵੀ ਹੈ, ਦੇਖਿਆ ਵੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਫੜ ਕੇ ਅੰਦਰ ਦਿਓ, ਚਾਲੀ ਵਿਧਾਇਕਾਂ ਨੇ ਡਿਮਾਂਡ ਕੀਤੀ ਤੇ ਚਾਲੀ ਵਿਧਾਇਕਾਂ ਨੇ ਜਿਹੜੀ ਡਿਮਾਂਡ ਕੀਤੀ ਉਹ ਨਵਜੋਤ ਸਿੱਧੂ ਦੀ ਅਗਵਾਈ 'ਚ ਕੀਤੀ ਸੀ।
ਜੀ।
ਉਸ ਵੇਲੇ ਹੋ ਗਿਆ ਸੀ ਕਿ ਸ਼ਾਇਦ ਜਿਵੇਂ ਰਜਿੰਦਰ ਕੌਰ ਭੱਠਲ ਨੇ ਪਿਛਲੀ ਟੈਨਿਓਰ ਵੇਲੇ ਅਮਰਿੰਦਰ ਸਿੰਘ ਦੀ ਲੀਡਰਸ਼ਿਪ ਨੂੰ ਚੁਣੌਤੀ ਦਿੱਤੀ ਸੀ, ਉਵੇਂ ਵੀ ਚੁਣੌਤੀ ਹੋਰ ਤਾਂ ਕੋਈ ਨਹੀਂ ਦੇ ਸਕਦਾ, ਸ਼ਾਇਦ ਨਵਜੋਤ ਸਿੱਧੂ ਦੇਵੇ, ਕਿਉਂਕਿ ਨਵਜੋਤ ਸਿੱਧੂ ਦਾ ਲੋਕਾਂ ਦੇ ਵਿੱਚ ਵੀ ਅਸਰ ਰਸੂਖ ਚੰਗਾ ਹੈ, ਕਰਪਸ਼ਨ ਦਾ ਇਲਜ਼ਾਮ ਉੱਤੇ ਲੱਗਦਾ ਕੋਈ ਨਹੀਂ, ਤੇ ਜਿੱਥੇ ਵੀ ਕਿਤੇ ਜਾਂਦਾ ਹੈ ਲੋੜ ਹੁੰਦੀ ਹੈ ਤੇ ਉੱਥੇ ਉਹ ਪੈਸੇ ਵੀ ਆਪਦੀ ਜੇਬ ਚੋਂ ਲਾ ਦਿੰਦਾ ਹੈ।
ਚੁਣੌਤੀ ਦਿੱਤੀ ਸੀ, ਹੂੰ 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 ਹੂੰ
ਸੈਲੀਬ੍ਰਿਟੀ ਤਾਂ ਹੈ ਹੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਭੀੜਾਂ ਵੀ ਖਿੱਚਣ ਜਾਣਦਾ ਹੈ ਕਿ ਸ਼ਾਇਦ ਕਾਂਗਰਸ ਹਾਈ ਕਮਾਂਡ ਜਿਹੜੀ ਹੈ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਨਵਜੋਤ ਸਿੱਧੂ ਨੂੰ ਕੈਪਟਨ ਦੇ ਬਦਲ ਵਜੋਂ ਦੇਖ ਸਕਦੀ ਹੈ ਤੇ ਐਮ ਐਲ ਏ ਵੀ ਉਹਨਾਂ ਨੇ ਜੋੜਨੇ ਸ਼ੁਰੂ ਕਰਤੇ।
ਹੂੰ ਜੀ। ਹੂੰ
ਇਹ ਨੁਕਤਾ ਬੜਾ ਇੰਪੋਰਟੈਂਟ ਹੈ। ਦੇਖੋ, ਜਿਹੜੇ ਬੰਦੇ ਨਵਜੋਤ ਸਿੱਧੂ ਦੇ ਨਾਲ ਕਾਂਗਰਸ ਪਾਰਟੀ ਸ਼ਾਮਲ ਹੋਏ ਸੀ ਉਹਨਾਂ ਦੇ ਵਿੱਚ ਇੱਕ ਪ੍ਰਗਟ ਸਿੰਘ ਹੈ,
ਜੀ, ਹਾਂ ਬਿਲਕੁਲ
ਉਹ ਜਲੰਧਰ ਛਾਉਣੀ ਤੋਂ ਵਿਧਾਇਕ ਹੈ ਤੇ ਲਗਭਗ ਇਹ ਪੱਕਾ ਸੀ ਕਿ ਸ਼ਾਇਦ ਸ਼ਾਇਦ ਕਿ ਵੀ ਪ੍ਰਗਟ ਸਿੰਘ ਨੂੰ ਮੰਤਰੀ ਮੰਡਲ 'ਚ ਲੈਣਾ ਹੀ ਲੈਣਾ।
ਜੀ, ਹੂੰ ਹੂੰ
capt amrinder singh ਨੇ ਇੱਕ ਬਿਆਨ ਦਿੱਤਾ ਸੀ ਕਿ ਜਲਦੀ ਹੀ ਪੰਜਾਬ ਦੇ ਖੇਡ ਵਿਭਾਗ ਨੂੰ ਇੱਕ ਨਵਾਂ ਮੰਤਰੀ ਮਿਲਣ ਜਾ ਰਿਹਾ ਹੈ, ਕਿਉਂਕਿ ਪ੍ਰਗਟ ਸਿੰਘ ਹੋਰੀ ਡਾਇਰੈਕਟਰ ਰਹੇ ਆ ਸਾਡੇ ਸਟੇਟ ਦੇ ਸਪੋਰਟਸ ਡਿਪਾਰਟਮੈਂਟ ਦੇ, ਇਸ ਕਰਕੇ ਸਾਰਿਆਂ ਨੂੰ ਦਿਖਦਾ ਸੀ ਕਿ ਪ੍ਰਗਟ ਸਿੰਘ ਨੇ ਬਣਨਾ, ਹੋਰ ਕਿਹਨੇ ਬਣਨਾ।
ਜੀ, ਡਿਪਾਰਟਮੈਂਟ ਦੇ, ਹਾਂਜੀ, ਹੂੰ ਹੂੰ
ਅਜੇ ਦੂਜਿਆਂ ਬਾਰੇ ਕੋਈ ਅਨਸਰਟਨਟੀ ਸੀ, ਸ਼ੱਕ ਸੀ, ਲੇਕਿਨ ਪ੍ਰਗਟ ਸਿੰਘ ਬਾਰੇ ਪੋਲੀਟੀਕਲ ਹਲਕੇ ਵੀ, ਪੱਤਰਕਾਰ ਵੀ ਇਹ ਮਹਿਸੂਸ ਕਰਨ ਲੱਗ ਗਏ ਸੀ ਉਹ ਤਾਂ ਪੱਕਾ ਹੈ।
ਜੀ,
ਹੁਣ ਪ੍ਰਗਟ ਸਿੰਘ ਦੀ ਲਾਟਰੀ ਨਹੀਂ ਨਿਕਲੀ, ਪ੍ਰਗਟ ਪ੍ਰਗਟ ਸਿੰਘ ਪਾਸੇ ਰਹਿ ਗਿਆ, ਉਹ ਮੰਤਰੀ ਮੰਡਲ 'ਚ ਪ੍ਰਗਟ ਨਹੀਂ ਹੋ ਸਕਿਆ।
ਜੀ, ਕੰਮ ਨਹੀਂ ਪਿਆ। ਹੂੰ ਹੂੰ
ਔਰ navjot kaur sidhu ਐਡੀ ਉਹਨੂੰ ਕੱਲੀ ਨੂੰ ਬੇਅਰ ਹਾਊਸ ਦੀ ਚੇਅਰਪਰਸਨ ਬਣਾਤਾ।
ਜੀ,
ਸੁਨੇਹਾ ਕੀ ਜਾਂਦਾ ਹੈ?
ਹੂੰ ਹੂੰ
ਸੁਨੇਹਾ ਇਹ ਜਾਂਦਾ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੇ ਮਿੱਤਰ ਨੂੰ ਛੱਡ ਕੇ, ਆਪਦੇ ਬੰਦੇ ਨੂੰ ਛੱਡ ਕੇ ਆਪਦੀ ਵਾਈਫ ਨੂੰ ਚੇਅਰਪਰਸਨ ਬਣਾ ਗਿਆ।
ਵਾਈਫ ਨੂੰ
ਇਹਦੇ ਨਾਲ ਇੱਕ ਤੀਰ ਨਾਲ ਕਈ ਨਿਸ਼ਾਨੇ ਕਰਕੇ capt amrinder singh.
ਜੀ।
ਇੱਕ ਤਾਂ ਉਹ ਇਸ ਕਰਕੇ ਇਹ ਕਰਕੇ ਕਿ ਨਾਰਾਜ਼ਗੀ ਖਤਮ, ਕਿਉਂਕਿ ਨਾਰਾਜ਼ਗੀ ਇਕੱਲੀ ਇਸ ਕਰਕੇ ਨਹੀਂ ਸੀ ਕਿ ਇਹਨਾਂ ਨੂੰ ਕੁਝ ਮਿਲਦਾ ਨਹੀਂ ਸੀ, ਨਾਰਾਜ਼ਗੀ ਇਸ ਕਰਕੇ ਵੀ ਸੀ ਕਿ ਨਵਜੋਤ ਸਿੱਧੂ ਦੇ ਖਿਲਾਫ ਜਿਹੜਾ ਮੁਕੱਦਮਾ ਚੱਲ ਰਿਹਾ ਹੈ, ਜਿਹੜੀ ਸੁਣਵਾਈ ਚੱਲ ਰਹੀ ਹੈ ਸੁਪਰੀਮ ਕੋਰਟ 'ਚ, ਉਸ ਸੁਣਵਾਈ ਦੇ ਦੌਰਾਨ ਜਦੋਂ ਪੰਜਾਬ ਸਰਕਾਰ ਨੂੰ ਆਪਣਾ ਪੱਖ ਪੇਸ਼ ਕਰਨ ਦਾ ਮੌਕਾ ਮਿਲਿਆ ਤਾਂ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਜੀ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਪਲੀ ਲਈ ਹੈ ਗਲਤ ਹੈ, ਇਹ ਗੁਨਾਹਗਾਰ ਹੈ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਜੀ।
ਤੇ ਨਵਜੋਤ ਸਿੰਘ ਸਿੱਧੂ ਨੇ ਕਹਿਤਾ ਵੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ capt amrinder singh ਕਰ ਕੀ ਰਿਹਾ।
ਕਰ ਕੀ ਰਿਹਾ।
ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਹਿੰਦਾ ਵੀ ਅਮਰਿੰਦਰ ਸਿੰਘ ਨੂੰ ਪੁੱਛੋ।
ਹੂੰ ਹੂੰ ਜੀ।
ਇਹ ਗਰਮੀ ਵੀ ਸੀ, ਇਹ ਥੋੜ੍ਹੀ ਜਿਹੀ ਮਤਲਬ ਆਪਾਂ ਕਹਿ ਸਕਦੇ ਹਾਂ ਨਾਰਾਜ਼ਗੀ ਸੀ, ਤੇ ਇਹ ਹੁਣ ਇੱਕ ਤੀਰ ਨਾਲ ਕਈ ਨਿਸ਼ਾਨੇ ਕਿ ਨਾਰਾਜ਼ਗੀ ਦੂਰ ਕਰਤੀ, ਵਾਅਦਾ ਕੀਤਾ ਸੀ ਕਿ ਬੀਬਾ ਤੈਨੂੰ ਐਡਜਸਟ ਕਰਾਂਗੇ, ਐਡਜਸਟ ਵੀ ਕਰਤਾ, ਤੇ ਮੈਸੇਜ ਇਹ ਦੇ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਆਪਣੇ ਬੰਦਿਆਂ ਨੂੰ ਨੁਮਾਇੰਦਗੀ ਨਹੀਂ ਦਵਾ ਸਕਿਆ, ਸਗੋਂ ਉਹਨੇ ਆਪਣੀ ਵਾਈਫ ਨੂੰ ਚੇਅਰਪਰਸਨ ਬਣਵਾ ਲਿਆ।
ਹੂੰ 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 ਜੀ। ਜੀ ਹੂੰ ਹੂੰ
ਇਹਦੇ ਨਾਲ ਜਿਹੜਾ ਇਹ ਲੱਗਦਾ ਸੀ ਕਿ ਨਵਜੋਤ ਸਿੰਘ ਸਿੱਧੂ ਦੇ ਦੁਆਲੇ ਸਾਰੇ ਇਕੱਠੇ ਹੋ ਜਾਣਗੇ ਵਿਧਾਇਕ, ਉਹ ਸੁਨੇਹਾ ਗਿਆ।
ਜੀ
ਇੱਕ ਤਾਂ ਵੱਡਾ ਕਾਰਨ ਦਾ ਇਹ ਹੈ। ਅਗਲੀ ਗੱਲ ਜਿਹੜੀ ਮੈਂ ਮਹਿਸੂਸ ਕਰਦਾ ਉਹ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਫੈਸਲਾ ਕਿਸੇ ਵੇਲੇ ਵੀ ਆ ਸਕਦਾ ਹੈ।
ਹੂੰ ਹੂੰ
ਮੇਰਾ ਖਿਆਲ ਹੈ ਮਹੀਨੇ ਦੇ ਅੰਤ ਤੱਕ ਆਉਣਾ ਹੀ ਆਉਣਾ।
ਜੀ ਜੀ।
ਸੁਣਵਾਈ ਚੱਲੀ ਜਾਂਦੀ ਹੈ ਸੁਪਰੀਮ ਕੋਰਟ ਦੇ ਵਿੱਚ, ਫੈਸਲਾ ਕੀ ਆ ਸਕਦਾ ਹੈ, ਸੰਭਾਵਨਾ ਕੀ ਹੈ ਇਹਦੇ ਤੇ, ਕਿਉਂਕਿ ਮਾਮਲਾ ਅਦਾਲਤ 'ਚ ਆਪਾਂ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ, ਟਿੱਪਣੀ ਕਰ ਨਹੀਂ ਸਕਦੇ ਸਮੇਂ ਤੋਂ ਪਹਿਲਾਂ।
ਹੂੰ ਹੂੰ ਟਿੱਪਣੀ ਨਹੀਂ ਕਰ ਸਕਦੇ।
ਪਰ ਇੱਕ ਗੱਲ ਦਾ ਖਿਆਲ ਰੱਖੋ ਕਿ ਕਾਂਗਰਸ ਹਾਈ ਕਮਾਂਡ ਨੇ ਕਰਨਾਟਕਾ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਸਟਾਰ ਪ੍ਰਚਾਰਕਾਂ ਦੀ ਜਿਹੜੀ ਲਿਸਟ ਬਣਾਈ ਸੀ,
ਜੀ ਜੀ
ਉਸ ਲਿਸਟ ਦੇ ਵਿੱਚ ਨਵਜੋਤ ਸਿੱਧੂ ਦਾ ਨਾਂ ਸੀ ਤੇ ਫਿਰ ਮੁੜ ਕੇ ਬਾਅਦ 'ਚ ਕਹਿੰਦੇ ਕੱਟਿਆ ਗਿਆ।
ਕੱਟਿਆ ਗਿਆ।
ਉਹ ਕਿਉਂ ਕੱਟਿਆ?
ਹੂੰ
ਉਹ ਇਸ ਕਰਕੇ ਕੱਟਿਆ ਗਿਆ ਕਿ ਅਦਾਲਤ ਚੋਂ ਜੇ ਨੈਗੇਟਿਵ ਫੈਸਲਾ ਆ ਗਿਆ ਤੇ ਕਾਂਗਰਸ ਪਾਰਟੀ ਨੂੰ ਗੁਜਰਾਤ ਦੇ ਵਿੱਚ ਤਾਂ ਖਮਿਆਜਾ ਨਾ ਭੁਗਤਣਾ ਪਏ।
ਹੂੰ ਜੀ ਭੁਗਤਣਾ ਪੈ ਜੇ।
ਇਸ ਕਰਕੇ ਆਪਾਂ ਥੋੜਾ ਜਿਹਾ ਮਤਲਬ ਜਿਹੜਾ ਅਲਰਟ ਹੋ ਜਾਓ, ਨਾ ਅੰਨਾ ਨਿਉਂਦੋ ਤੇ ਨਾ ਦੋ ਆਉਣ, ਆਪਾਂ ਰਹਿ ਨਹੀਂ ਦਿਓ, ਸਟਾਰ ਪ੍ਰਚਾਰਕ ਬਣਾਓ ਹੀ ਨਾ।
ਹੂੰ ਜੀ ਹੂੰ ਹੂੰ
ਜੇ ਕਾਂਗਰਸ ਦੀ ਹਾਈ ਕਮਾਂਡ ਇਹ ਮਹਿਸੂਸ ਕਰਦੀ ਹੈ ਕਿ ਨੈਗੇਟਿਵ ਫੈਸਲਾ ਆ ਸਕਦਾ ਹੈ, ਫਿਰ ਪੰਜਾਬ ਵਾਲਿਆਂ ਨੇ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਕਿ ਜੀ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਵੀ ਕੁਝ ਦਿਖਦਾ ਹੋਣਾ।
ਜੀ ਹੂੰ ਹੂੰ ਦੇਖਦਾ ਹੋਣਾ। ਹਾਂਜੀ।
ਜੇ ਉਹਨਾਂ ਨੂੰ ਕੁਝ ਦਿਖਦਾ ਹੈ, ਉਹ ਤੋਂ ਬਾਅਦ ਦੇ ਜਿਹੜੇ ਹਾਲਾਤ ਆ ਫਿਰ ਕੀ ਹੋਊਗਾ?
ਹੂੰ ਹੂੰ
ਫਿਰ ਇਹ ਹੈ ਕਿ ਪਰਿਵਾਰ ਨੂੰ ਜਿਹੜੀ ਹੈਗੀ ਸਰਕਾਰ ਦੇ ਵਿੱਚ ਨੁਮਾਇੰਦਗੀ ਹੈਗੀ, ਭਾਵੇਂ ਮੰਤਰੀ ਨਹੀਂ ਉਹ ਚੇਅਰਪਰਸਨ ਹੈ।
ਜੀ।
ਫਿਰ ਇਹ ਵੀ ਹੋ ਸਕਦਾ ਕਿ ਮੰਤਰੀ ਤੋਂ ਅਸਤੀਫਾ ਦਵਾ ਕੇ ਛੇ ਮਹੀਨਿਆਂ ਲਈ ਉਹਨਾਂ ਨੂੰ ਆਪਣਾ ਚੇਅਰਪਰਸਨ ਤੋਂ ਅਸਤੀਫਾ ਦਵਾ ਕੇ ਉਹਨਾਂ ਨੂੰ ਛੇ ਮਹੀਨਿਆਂ ਲਈ ਮੰਤਰੀ ਬਣਾ ਦੇਣ, ਤੇ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਅਪੀਲ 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 ਤਾਂ ਹੋਣੀ ਨਹੀਂ, ਜਿਹੜੀ ਆਪਣੀ ਤੁਹਾਡੀ ਚੋਣ ਆਉਣੀ ਹੈ, ਬਾਈਪੋਲ ਆਉਣੀ ਹੈ, ਬਾਈਪੋਲ ਤੇ ਟਿਕਟ ਦੇ ਕੇ ਅੰਮ੍ਰਿਤਸਰ ਤੋਂ ਉਹਨੂੰ ਦੁਬਾਰਾ ਜਿਤਾ ਲਿਆ ਜਾਵੇ।
ਛੇ ਮਹੀਨੇ ਲਈ ਹੂੰ ਅਪੀਲ ਦੁਬਾਰਾ ਹੋ ਜੂਗੀ। ਹੂੰ ਹੂੰ
ਇਸ ਕਰਕੇ ਮੈਨੂੰ ਲੱਗਦੀ ਹੈ ਵੀ ਇਹ ਇੱਕ ਤੀਰ ਨਾਲ capt amrinder singh ਨੇ ਕਈ ਜਿਹੜੇ ਹੈ ਨਿਸ਼ਾਨੇ ਕੀਤੇ।
ਹੂੰ ਹੂੰ
ਇਹਦੇ 'ਚ ਮੈਂ ਅਗਲੀ ਗੱਲ ਇੱਕ ਹੋਰ ਕਹਿਣੀ ਚਾਹੂੰਗਾ, ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਅਕਸਰ ਸਰਕਾਰਾਂ ਨੂੰ ਪਤਾ ਲੱਗ ਜਾਂਦਾ ਫੈਸਲਾ ਕੀ ਆਉਣ ਵਾਲਾ।
ਜੀ। ਕੀ ਆਉਣਾ ਇਹ ਪਤਾ, ਵੈਸੇ ਉਹ ਵੀ ਸਿਆਣਾ ਬੰਦਾ ਤੋਂ ਹੀ ਸੁੰਘ ਲੈਂਦਾ ਜੀ।
ਮੈਂ ਤਿੰਨ ਘਟਨਾਵਾਂ ਹੋਈਆਂ ਆਪਣੇ ਸਾਹਮਣੇ, ਦੋ ਤਿੰਨ ਦੋਵਾਂ ਦੀ ਜ਼ਿਕਰ ਕਰ ਲੈਣੇ ਆਪਾਂ, ਬਾਹਲਾ ਨਹੀਂ ਕਰਦੇ।
ਹੂੰ ਹੂੰ ਜੀ
ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਵੀਹ ਸਾਲ ਦੀ ਕੈਦ ਹੋਈ।
ਜੀ।
ਹਰਿਆਣੇ ਦੀ ਸਰਕਾਰ ਉਹਦੀ ਡਟ ਕੇ ਮਦਦ ਕਰ ਰਹੀ ਸੀ, ਭੀੜਾਂ ਨੂੰ ਇਕੱਤਰ ਕਰਨ ਦਾ ਉੱਥੇ ਮੌਕਾ ਵੀ ਦਿੱਤਾ, ਉਹਨਾਂ ਨੂੰ ਹਰ ਕਿਸਮ ਦੀ ਫੈਸਿਲਿਟੀ ਵੀ ਦਿੱਤੀ।
ਹੂੰ ਹੂੰ ਮੌਕਾ ਵੀ ਦੇਤਾ। ਹੂੰ ਹੂੰ
ਲੇਕਿਨ ਜਦੋਂ ਮਾਮਲਾ ਇੱਕ ਵਕੀਲ ਨੇ ਹਾਈ ਕੋਰਟ 'ਚ ਉਠਾਤਾ ਪਟੀਸ਼ਨ ਦੇ ਰਾਹੀਂ ਕਿ ਜੀ ਭੀੜਾਂ ਬਹੁਤ ਜ਼ਿਆਦਾ ਹੈ, ਲਾ ਐਂਡ ਆਰਡਰ the problem ਹੋ ਸਕਦੀ ਹੈ, ਉਸ ਵੇਲੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਐਕਟਿੰਗ ਚੀਫ ਜਸਟਿਸ
ਜੀ ਹੂੰ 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 ਹੋ ਸਕਦੀ ਹੈ। ਜੀ।
ਖੁਦ ਪੰਚਕੂਲੇ ਵਾਲੇ ਪਾਸੇ ਗੇੜਾ ਮਾਰ ਕੇ ਆਏ ਸੀ।
ਮੇਰਾ ਹਾਂਜੀ
ਸਿਆਣੇ ਬੰਦਿਆਂ ਨੇ ਅੰਦਾਜ਼ਾ ਲਾ ਲਿਆ ਸੀ ਕਿ ਜੇ ਐਕਟਿੰਗ ਚੀਫ ਜਸਟਿਸ ਆਪ ਦੇਖਣ ਵਾਸਤੇ ਆ ਰਿਹਾ ਹੈ, ਇਹਦਾ ਮਤਲਬ ਵੀ ਖਤਰੇ ਦੀ ਘੰਟੀ ਹੈ ਬਾਬੇ ਲਈ, ਤੇ ਉਹ ਖਤਰੇ ਦੀ ਘੰਟੀ ਵੱਜ ਗਈ।
ਤਾਂ ਕੋਈ ਹੈ ਜੀ। ਹੂੰ ਹੂੰ ਹੂੰ
ਆਪਾਂ ਪਰਸੋਂ ਹੀ ਗੱਲ ਕਰਕੇ ਹਟੇ ਸੀ ਆਸਾਰਾਮ ਦੀ।
ਹਾਂਜੀ
ਆਸਾਰਾਮ ਦੀ ਇਹ ਫੈਸਲੇ ਦੀ ਘੜੀ ਕੱਲ੍ਹ ਸੀ, ਪਰਸੋਂ ਹੀ ਰਾਜਸਥਾਨ ਦੇ ਅਹਿਮ ਥਾਵਾਂ ਦੇ ਵਿੱਚ ਦਫਾ ਚੁਤਾਲੀ ਵੀ ਲਾਤੀ ਸੀ, ਹਾਂ ਜਿਹੜੀ ਰੇਲਵੇ ਸਟੇਸ਼ਨਾਂ ਤੇ ਤੇ ਬੱਸ ਅੱਡਿਆਂ ਤੇ ਨਿਗਰਾਨੀ ਵੀ ਕਰਤੀ ਸੀ, ਤੇ ਨਾਲ ਇਹ ਵੀ ਫੈਸਲਾ ਕਰਤਾ ਸੀ ਕਿ ਫੈਸਲਾ ਓਪਨ ਅਦਾਲਤ 'ਚ ਨਹੀਂ ਸੁਣਾਇਆ ਜਾਊਗਾ, ਸਗੋਂ ਜੇਲ੍ਹ 'ਚ ਅਦਾਲਤ ਲੱਗ ਹਾਂ ਜੇਲ੍ਹ 'ਚ ਅਦਾਲਤ ਲੱਗੂਗੀ।
ਜੀ ਲਾਤੀ ਸੀ, ਜਿਵੇਂ ਦੱਸ ਆਪਾਂ ਗੱਲ ਕੀਤੀ। ਹੂੰ ਹੂੰ ਜੇਲ੍ਹ ਦੇ ਅੰਦਰ ਹੀ ਬਾਹਰ ਲਿਆਉਣਾ ਹੀ ਨਹੀਂ।
ਜਦੋਂ ਜੇਲ੍ਹ 'ਚ ਅਦਾਲਤ ਲੱਗਣ ਦੀ ਨੌਬਤ ਆ ਗਈ ਤੇ ਫਿਰ ਦਿਖਦਾ ਹੀ ਹੁੰਦਾ ਕਿ ਕੀ ਹੋਊਗਾ।
ਜੀ ਹੂੰ ਹੂੰ
ਜੇ ਸਰਕਾਰ ਬਾਹਰ ਸਿਕਿਉਰਿਟੀ ਦੇ ਪ੍ਰਬੰਧ ਕਰਨ ਲੱਗ ਗਈ ਸੀ ਤਾਂ ਸਰਕਾਰ ਨੂੰ ਪਤਾ ਲੱਗ ਗਿਆ ਸੀ।
ਜੀ
ਇਸ ਕਰਕੇ ਜਾਪਦਾ ਇਹ ਹੈ ਕਿ ਸਰਕਾਰ ਨੂੰ ਕੁਛ ਕੁਛ ਦਿਖਦਾ ਹੈ, ਜਿਹਦੀ ਵਜ੍ਹਾ ਕਾਰਨ ਉਹਨਾਂ ਨੇ ਆਪਣੀਆਂ ਪੇਸ਼ਗੀ ਪੇਸ਼ਬੰਦੀਆਂ ਜਿਹੜੀਆਂ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ ਹਾਂ ਹਾਂ ਜੀ। ਸੋ ਵੈਸੇ ਅਕਸਰ ਢਿੱਲੋਂ ਸਾਹਿਬ ਪੂਰਾ ਜਿਹਨੂੰ ਆਪਾਂ ਆਖੀਏ ਕਿ ਇੱਕ ਤਰ੍ਹਾਂ ਨਾਲ ਜਿਹਨੂੰ ਡੈਮੇਜ ਜਿਹੜਾ ਹੋਇਆ ਇਹਦੀ ਬਣਾਉਣ ਤੋਂ ਬਾਅਦ, ਮੰਤਰੀ ਮੰਡਲ ਦੇ ਵਿਸਤਾਰ ਤੋਂ ਬਾਅਦ, ਤੇ ਹੋਰ ਜਿਵੇਂ ਪੰਜਾਬ ਦੇ ਵਿੱਚ ਇੱਕ ਚਰਚਾਵਾਂ ਨੇ ਕਿ capt amrinder singh ਉਹ ਪਰਫਾਰਮੈਂਸ ਨਹੀਂ ਦੇ ਪਾ ਰਹੇ, ਤੇ ਇਹ ਵੀ ਚਰਚਾ ਹੈਗੀ ਹੈ ਕਿ ਜਿਵੇਂ ਹੁਣ ਉਨੱਤੀ ਤਰੀਕ ਨੂੰ ਮਈ ਨੂੰ ਜਿਹੜਾ ਹੈਗਾ ਚੋਣ ਆ ਗਈ ਹੈ ਆਪਣੀ ਸ਼ਾਹਕੋਟ ਦੀ, ਉੱਥੇ ਹੁਣ ਕੈਪਟਨ ਸਾਹਿਬ ਗਰਮੀ ਦੇ ਵਿੱਚ ਜੇ ਜਾਣਗੇ ਤਾਂ ਜਾ ਕੇ ਗੱਲ ਬਣੂਗੀ, ਮਹਿਲ ਚੋਂ ਨਿਕਲਣਾ ਪੈਣਾ, ਸੀ ਐਮ ਹਾਊਸ ਚੋਂ ਨਿਕਲਣਾ ਪੈਣਾ, ਅੰਦਰ ਬਹਿ ਕੇ ਗੱਲ ਨਹੀਂ ਬਣਦੀ।
ਸ਼ਾਹਕੋਟ।
ਸੋ ਇਹ ਤਮਾਮ ਚੀਜ਼ਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਤੁਸੀਂ ਪਹਿਲਾਂ ਕਿਹਾ ਸੀਗਾ ਕਿ ਡੈਮੇਜ ਕੰਟਰੋਲ ਮੋਡ ਦੇ ਉੱਤੇ ਪਾਰਟੀ ਆਈ ਹੋਈ ਹੈ।
ਹੂੰ।